ਜੇਕਰ ਤੁਸੀਂ ਟ੍ਰੇਨ ਤੇ ਕਿਸੇ ਲੰਬੇ ਸਫ਼ਰ ਤੇ ਜਾਂਦੇ ਹੋ ਤਾਂ ਕੀ ਤੁਸੀਂ ਕਦੇ ਚਾਹ ਪੀਤੀ ਹੈ? ਟ੍ਰੇਨ ਵਾਲੀ ਚਾਹ ਪੀਣ ਦੇ ਬਹੁਤ ਸਾਰੇ ਲੋਕ ਜਿਹੜੇ ਨੇ ਸ਼ੌਕੀਨ ਹੁੰਦੇ ਨੇ, ਲੇਕਿਨ ਜੇਕਰ ਤੁਸੀਂ ਇੱਕ ਵੀਡੀਓ ਦੇਖੋ ਔਰ ਉਸ ਦੇ ਵਿੱਚ ਤੁਹਾਨੂੰ ਦਿਖਾਇਆ ਜਾਵੇ ਕਿ ਚਾਹ ਦੀ ਜੋ ਕੇਤਲੀ ਹੁੰਦੀ ਹੈ ਉਹ ਕਿੱਥੇ ਤੇ ਕਿਵੇਂ ਸਾਫ਼ ਕੀਤੀ ਜਾਂਦੀ ਹੈ ਜਾਂ ਫਿਰ ਚਾਹ ਕਿਵੇਂ ਬਣਦੀ ਹੈ, ਔਰ ਉਸ ਵੀਡੀਓ ਨੂੰ ਦੇਖਣ ਤੋਂ ਬਾਅਦ ਤੁਸੀਂ ਮੁੜ ਕੇ ਚਾਹ ਪੀਓਗੇ ਜਾਂ ਨਹੀਂ, ਇਸ ਦੇ ਬਾਰੇ ਕਮੈਂਟ ਕਰਕੇ ਜ਼ਰੂਰ ਦੱਸਣਾ। ਦੱਸ ਦਈਏ ਕਿ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਇਸ ਵੀਡੀਓ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਇੱਕ ਚਾਹ ਵਿਕਰੇਤਾ ਜਿਹੜਾ ਹੈ ਚਾਹ ਦੀ ਕੇਤਲੀ ਨੂੰ ਟ੍ਰੇਨ ਦੇ ਟਾਇਲਟ ਦੇ ਵਿੱਚ ਸਾਫ਼ ਕਰਦਾ ਦਿਖਾਈ ਦੇ ਰਿਹਾ ਹੈ, ਜਿੱਥੇ ਲੋਕ ਜਿਹੜਾ ਸ਼ੌਚ ਕਰਨ ਤੋਂ ਬਾਅਦ ਹੱਥ ਧੋਂਦੇ ਨੇ, ਪੈਰ ਧੋਂਦੇ ਨੇ, ਔਰ ਉੱਥੇ ਜਿਹੜਾ ਇੱਕ ਕੇਤਲੀ ਸਾਫ਼ ਕੀਤੀ ਜਾ ਰਹੀ ਹੈ ਚਾਹ ਵਾਲੀ, ਜਿਸ ਦੇ ਵਿੱਚੋਂ ਲੋਕ ਜਿਹੜੇ ਨੇ, ਹਜ਼ਾਰਾਂ ਲੋਕ ਟ੍ਰੇਨ ਦੇ ਵਿੱਚ ਸਫ਼ਰ ਕਰਦੇ ਸਮੇਂ ਚਾਹ ਪੀਂਦੇ ਨੇ। ਤੇ ਹੁਣ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਲੋਕ ਜਿਹੜੇ ਨੇ, ਯੂਜ਼ਰ ਜਿਹੜੇ ਨੇ, ਉਹਨਾਂ ਦਾ ਕਹਿਣਾ ਹੈ ਕਿ ਅਸੀਂ ਮੁੜ ਕੇ ਕਦੇ ਟ੍ਰੇਨ ਦੇ ਵਿੱਚ ਚਾਹ ਨਹੀਂ ਪੀਵਾਂਗੇ। ਤੇ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਤੁਹਾਡਾ ਕੀ ਖਿਆਲ ਹੈ, ਕਮੈਂਟ ਕਰਕੇ ਜ਼ਰੂਰ ਦੱਸਣਾ।